ਸ੍ਰੀ ਅਕਾਲ ਦੋਸਤੋ, ਸਵਾਗਤ ਆ YouTube channel ਤੇ। ਤੇ ਇੱਕ ਤੁਹਾਨੂੰ ਨਾ ਚਰੀ ਦੇ ਬੀਜ ਬਾਰੇ ਜਾਣਕਾਰੀ ਦੇਣੀ ਸੀਗੀ ਵੀ ਡੇਢ ਮਹੀਨਾ ਹੋ ਗਿਆ ਚਰੀ ਬੀਜੀ ਨੂੰ, ਤੇ ਥੋੜ੍ਹੇ ਜਿਹੇ ਥਾਂ 'ਚ ਬਹੁਤ ਪਸ਼ੂ ਪਲ ਜਾਂਦੇ ਆ, ਚਰੀ ਦੀ ਫੋਟ ਬਹੁਤ ਆ। ਤੇ ਬਾਕੀ ਵੀਰ ਨੇ ਮਿਹਨਤ ਵੀ ਥੋੜ੍ਹੀ ਜਿਹੀ ਕੀਤੀ ਆ, ਡੇਢ ਮਹੀਨੇ ਤੇ ਵਾਢਾ ਲੱਗਿਆ ਇਹਨੂੰ ਚਰੀ ਨੂੰ, ਵਾਢਾ ਤਾਂ ਥੋੜ੍ਹਾ ਜਿਹਾ ਲੇਟ ਹੀ ਲੱਗਦਾ ਹੈਗਾ, ਤੇ ਪਰ ਜਾਣੀ ਦੀ ਪੱਠੇ ਜੁੜਦੇ ਬਹੁਤ ਆ। ਆਹ ਦਿਖਾਉਣਾ ਤੁਹਾਨੂੰ, ਆਹ ਵੇਖੋ, ਆਹ ਬਾਈ, ਇਹ ਬਾਈ ਨੇ ਮਿਹਨਤ ਕੀਤੀ, ਇਹ ਬਾਈ ਨੇ ਕਹਿ ਕੇ ਚਰੀ ਬਿਜਾਈ ਸੀਗੀ, ਕਹਿੰਦਾ ਬਰਸੀਨ ਦਾ ਕਿਆਰਾ ਵਾਧੂ ਤੇ ਚਰੀ ਬੀਜ ਦਿਓ ਕਹਿੰਦਾ। ਹਾਂ, ਆਹ ਵੇਖ ਲਓ ਹੁਣ ਵੱਢੀ ਜਾਂਦਾ। ਦੀਦੀ ਆ ਬਾਈ ਚਰੀ ਤੁਹਾਨੂੰ ਲੈ ਹਾਂ, ਇੱਕ ਗਾਂ ਜੋਗੇ ਪੱਠੇ ਜੁੜਿਆ ਇਹਨਾਂ ਥਾਂ 'ਚ। ਤੇ ਹੋਰ ਵੀ ਕਿਸੇ ਵੀਰ ਨੇ ਸਲਾਹ ਲੈਣੀ ਹੋਵੇ ਤਾਂ ਬਾਈ ਨਾਲ ਕਨੈਕਟ ਕਰ ਲਓ, ਦਦਾਰ ਵਾਲੇ ਰਹਿੰਦਾ ਇਹ, ਤੇ ਪੁੱਛ ਲਿਓ ਬਾਈ ਨੂੰ, ਤੇ ਬੀ ਬਾਰੇ ਵੀ ਇਹੀ ਦੱਸੂਗਾ ਤੁਹਾਨੂੰ। ਕਿਹੜਾ ਬੀ ਆ ਬਾਈ ਇਹ ਚਰੀ ਦਾ? ਹੈਂ, ਤੇ ਚਰੀ 'ਚ ਮੁਰਕ ਬੀਜੇ ਕਿ ਮੁਰਕ 'ਚ ਚਰੀ ਬੀਜੀ ਆ?
ਮੁਰਕ ਚਰੀ ਵੀ।
ਮੁਰਕ 'ਚ ਚਰੀ ਬੀਜੀ ਆ? ਮੈਂ ਤਾਂ ਚਰੀ 'ਚ ਮੁਰਕ ਹੋ ਗਈ ਲੱਗਦੀ ਹੈ। ਹੈਂ।